ਕੋਈ ਨਹੀਂ, ਮੈਂ ਆ ਰਿਹਾ ਉੱਧਰ। 15-20 ਮਿੰਟ ਹੋਏ ਆ ਜੀ ਆਏ ਨੂੰ, ਦੋਨਾਂ ਦੀ ਇੰਸ਼ੋਰੈਂਸ ਹੋ ਗਈ ਹੈ ਜੀ ਔਰ ਇਹਨਾਂ ਦੀ ਧਰਮ ਪਤਨੀ ਨਾਲ ਉਹਦੇ ਫ੍ਰੈਕਚਰ ਹੋਇਆ ਹੋਇਆ। ਜਿਹੜੀ ਆਪਾਂ ਨਾਰਮਲ ਇੰਸ਼ੋਰੈਂਸ ਕਰਾਉਂਦੇ ਆ, ਉਹਦੇ ਜਿਹੜਾ ਪਹਿਲਾਂ ਫ੍ਰੈਕਚਰ ਹੋਇਆ ਉਹਦਾ ਇਲਾਜ ਨਹੀਂ ਕਰਾ ਸਕਦੇ ਤੁਸੀਂ, ਇਹਦੇ 'ਚ ਅੱਜ ਹੀ ਇਲਾਜ ਕਰਾ ਸਕਦੇ ਹੋ ਤੁਸੀਂ। ਇਹਦੇ ਇਲਾਜ ਆਪਣਾ ਅੱਜ ਹੀ ਤੁਹਾਡਾ ਸ਼ੁਰੂ ਹੈ। ਇਹਨਾਂ ਨੂੰ ਇਹ ਮਿਲ ਗਿਆ।
ਆਮ ਆਦਮੀ ਪਾਰਟੀ ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਇਹ ਭਗਵੰਤ ਮਾਨ ਜੀ ਨੇ 10 ਲੱਖ ਰੁਪਏ ਦੀ ਜੇਬ 'ਚ ਪਾਤਾ ਵੀ ਜਿੱਥੋਂ ਮਰਜ਼ੀ ਜਾ ਕੇ ਇਲਾਜ ਕਰਾਓ। ਮੈਡੀਕਲ ਕਾਲਜ ਚਲੇ ਜਾਓ, ਪ੍ਰਾਈਵੇਟ ਹਸਪਤਾਲ ਪਟਿਆਲੇ ਦੇ ਸਾਰੇ ਪੈਨਲ ਜਿੱਥੇ ਮਰਜ਼ੀ ਜਾ ਕੇ ਇਲਾਜ ਕਰਾ ਲਓ। ਆਹ ਉਹਨਾਂ ਨੂੰ ਦਿਖਾਣਾ ਤੇ ਆਹ ਨੰਬਰ ਉਹਨਾਂ ਨੂੰ ਦੱਸਣਾ ਹੈਗਾ, ਇਹ ਅੱਜ ਜਾ ਕੇ ਤੁਸੀਂ ਆਪਣਾ ਇਲਾਜ ਕਰਾ ਲਓ। ਇਹ ਬਹੁਤ ਵੱਡੀ ਸਹੂਲਤ ਹੈ ਜੀ। ਕੋਈ ਕੰਡੀਸ਼ਨ ਨਹੀਂ ਹੈ, ਪਹਿਲਾਂ ਪ੍ਰੀ ਐਗਜ਼ਿਸਟਿੰਗ ਬਿਮਾਰੀਆਂ ਵੀ ਵਿੱਚ ਇਨਕਲੂਡ ਆ, ਕੋਈ ਉਮਰ ਦੀ ਸੀਮਾ ਨਹੀਂ ਹੈ, ਕੋਈ ਕੰਡੀਸ਼ਨ ਨਹੀਂ ਹੈ। ਜਿਹੜੇ ਬੰਦੇ 60 ਤੋਂ ਉੱਪਰ ਹੈ, ਉਹ ਮੈਂ ਦੇਖਿਆ 55,000, 60,000, ਜਿਹੜੇ ਮੈਂ ਜਿਹਨਾਂ ਨਾਲ ਗੱਲ ਕਰ ਰਿਹਾ ਸੀ, ਕੋਈ 33,000, ਕੋਈ 32,000, ਦੋ ਦੋ ਬੰਦਿਆਂ ਦਾ। ਇਹ ਜੇ ਤੁਹਾਡੇ ਪਰਿਵਾਰ ਦੇ ਵਿੱਚ 6 ਜਾਂ 7 ਮੈਂਬਰ ਵੀ, ਤਾਂ ਵੀ ਤੁਸੀਂ ਕੋਈ ਪੈਸਾ ਨਹੀਂ ਦੇਣਾ। ਪੂਰਾ ਪਰਿਵਾਰ, ਹਰ ਇੱਕ ਮੈਂਬਰ ਕਵਰਡ ਹੈ। ਸਾਰਿਆਂ ਨੂੰ ਬੇਨਤੀ ਹੈ ਜੀ, ਸਾਰਿਆਂ ਨੇ ਆਪਣੇ ਸਾਰੇ ਮੈਂਬਰ ਨੇ ਕਾਰਡ ਸਾਰਿਆਂ ਨੇ ਬਣਾਉਣਾ, ਚਾਹੇ ਇੰਸ਼ੋਰੈਂਸ ਪਰ ਫੈਮਿਲੀ ਕਵਰ ਹੈ, ਜਿਹੜਾ ਕਵਰ ਹਰ ਪਰਿਵਾਰ ਦਾ ਹੈਗਾ, ਲੇਕਿਨ ਕਾਰਡ ਸਾਰਿਆਂ ਨੇ ਬਣਾਉਣਾ। ਔਰ ਆਪਣਾ ਤੁਹਾਨੂੰ ਜਿਹੜੀ ਸਲਿੱਪ ਹੈਗੀ ਆ VLE ਵਾਲੀ, ਉਹ ਤੁਸੀਂ ਲੈ ਕੇ ਆਣੀ ਹੈ ਆਪਣੀ, ਜਿਹੜੀ ਮੈਂ ਹੁਣੇ ਇਸ਼ੂ ਕੀਤੀ ਹੈਗੀ ਆ, ਉਹ VLE ਦੀ ਸਲਿੱਪ ਲੈ ਕੇ ਆਣੀ ਹੈ ਆਪਣੀ, ਨਾਲ ਆਧਾਰ ਕਾਰਡ ਔਰ ਵੋਟਰ ਕਾਰਡ ਆ, ਤਿੰਨ ਚੀਜ਼ਾਂ ਚਾਹੀਦੀਆਂ। ਆਓ, 10 ਲੱਖ ਰੁਪਏ ਆਪਣੀ ਜੇਬ 'ਚ ਪਾ ਕੇ ਚਲੇ ਜਾਓ, ਬਿਲਕੁਲ ਕੋਈ ਨਿਸ਼ਚਿੰਤ ਹੋ ਕੇ ਜਾਓ। ਲੇਕਿਨ ਆਪਣੀ ਸਿਹਤ ਦਾ ਧਿਆਨ ਰੱਖਣਾ, ਸੈਰ ਕਰਨੀ ਆ, ਖਾਣਾ ਚੰਗਾ ਖਾਣਾ, ਤੰਦਰੁਸਤ ਰਹਿਣਾ, ਆਪਣੇ ਗਿੱਟਿਆਂ ਗੋਡਿਆਂ ਦਾ ਧਿਆਨ ਰੱਖਣਾ। ਰੱਬ ਕਰੇ ਤੁਸੀਂ ਤੰਦਰੁਸਤ ਰਹੋ, ਤੁਹਾਨੂੰ ਕਦੇ ਲੋੜ ਨਾ ਪਵੇ। ਲੇਕਿਨ ਜੇ ਕਦੇ ਲੋੜ ਪਵੇ ਤਾਂ ਤੁਹਾਨੂੰ ਹੁਣ ਸੋਚਣ ਦੀ ਲੋੜ ਨਹੀਂ ਹੈ ਵੀ ਕਰਜ਼ਾ ਲਵਾਂਗੇ, ਕਿੱਦਾਂ ਹੋਏਗਾ, ਕੀ ਕਰਾਂਗੇ। ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਿਸੇ ਵੀ ਕੌਨਫੀਡੈਂਸ ਨਾਲ ਕਿਸੇ ਵੀ ਸਰਕਾਰੀ ਹਸਪਤਾਲ 'ਚ ਜਾਂ ਪ੍ਰਾਈਵੇਟ ਐਮਪੈਨਲਡ ਹਸਪਤਾਲ 'ਚ ਜਾਓ ਤੇ ਉਹਨਾਂ ਨੂੰ ਕਹੋ ਜੀ ਮੇਰਾ ਬੈਸਟ ਪੋਸੀਬਲ ਇਲਾਜ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੇਰਾ ਉਹ ਕਰੋ, ਤੇ ਮੇਰੇ ਕੋਲੇ 10 ਲੱਖ ਰੁਪਈਆ ਮੇਰੀ ਜੇਬ 'ਚ ਹੈਗਾ ਤੇ ਤੁਹਾਨੂੰ ਪੇਮੈਂਟ ਜਿਹੜੀ ਹੈਗੀ ਆ ਉਹ 15 ਦਿਨ ਦੇ ਵਿੱਚ ਵਿੱਚ ਹੋ ਜਾਏਗੀ। ਬਹੁਤ ਬਹੁਤ ਧੰਨਵਾਦ।
ਰੋਲ। ਡਾਕਟਰ ਸਾਹਿਬ, ਅੱਜ ਪਹਿਲਾ ਪੜਾਅ ਸ਼ੁਰੂ ਹੋ ਗਿਆ ਪਟਿਆਲਾ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਅੱਜ ਤੁਸੀਂ ਦੇਖ ਰਹੇ ਹੋ ਸਾਰਾ ਇੱਥੇ ਬਾਹਰ ਲੱਗੇ ਹੋਏ ਆ, ਸਾਰੇ ਪਾਸੇ ਲੋਕਾਂ ਨੂੰ ਪਤਾ ਲੱਗਦਾ ਵੀ ਕਾਰਡ ਇੱਥੇ ਬਣਦੇ ਆ। ਔਰ ਸਾਡੇ ਜਿਹੜੇ ਯੂਥ ਕਲੱਬ ਦੇ ਵਲੰਟੀਅਰਸ ਆ, ਘਰ ਜਾ ਕੇ ਪਰਚੀਆਂ ਦੇ ਰਹੇ ਆ, ਪਰਚੀਆਂ ਕੱਟ ਕੇ। ਲੋਕਾਂ ਦੇ ਵਿੱਚ ਬੜਾ ਇੰਥੂਸੀਆਜ਼ਮ ਹੈ, ਜੋਸ਼ ਹੈ, ਗ੍ਰੈਟੀਟਿਊਡ ਹੈ ਸਾਡੇ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਸਾਨੂੰ, ਅਰਵਿੰਦ ਕੇਜਰੀਵਾਲ ਔਰ ਮਾਨ ਸਾਹਿਬ ਨੇ ਜਿਹੜਾ ਵਾਅਦਾ ਕੀਤਾ ਸੀਗਾ, ਉਹ ਅੱਜ ਪੂਰਾ ਹੋ ਗਿਆ। ਯੂਨੀਵਰਸਲ ਹੈਲਥ ਕੇਅਰ, ਸਾਰਿਆਂ ਨੂੰ 10 ਲੱਖ ਦਾ ਬੀਮਾ ਮਿਲ ਰਿਹਾ। ਤੇ ਤੁਹਾਡਾ ਬਣ ਗਿਆ ਜੀ। ਇਹ ਦੇਖੋ, 15-20 ਮਿੰਟ ਪਹਿਲਾਂ ਆਏ ਸੀਗੇ, ਇਹਨਾਂ ਨੂੰ ਅੱਜ ਇਹਨਾਂ ਦੀ ਜੇਬ 'ਚ ਮਾਨ ਸਾਹਿਬ ਨੇ 10 ਲੱਖ ਰੁਪਏ ਦਾ ਕਾਰਡ ਪਾਤਾ ਵੀ ਤੁਸੀਂ ਜਾਓ, ਆਹ ਨੰਬਰ ਤੇ। ਅੱਜ ਹੀ ਇਹਨਾਂ ਦੀ ਵਾਈਫ ਦਾ ਫ੍ਰੈਕਚਰ ਹੋਇਆ ਹੋਇਆ ਸੀਗਾ, ਇਹ ਅੱਜ ਹੀ ਜਾ ਕੇ ਇਲਾਜ ਕਰਾ ਸਕਦੇ ਆ। ਇਹ ਕਿਸੇ ਇੰਸ਼ੋਰੈਂਸ ਸਕੀਮ ਨਹੀਂ ਹੈ, ਸਿਰਫ ਇਹਦੇ ਵਿੱਚ ਹੈ, ਕੋਈ ਏਜ ਦੀ ਲਿਮਟ ਨਹੀਂ ਹੈ। ਔਰ ਇਹ ਦੇਖੋ, ਆਹ ਪਰਚੀ ਹੈ ਜੀ, ਇਹਨਾਂ ਨੇ ਆ ਕੇ ਪਰਚੀ ਕਢਾਈ ਹੈ।
ਤੇ ਇਹ ਜਿਹੜੀ ਪਰਚੀ ਹੈ, ਇਹ ਦਿਖਾ ਕੇ ਤੁਸੀਂ ਨਾਲ ਆਧਾਰ ਕਾਰਡ ਤੇ ਵੋਟਰ ਕਾਰਡ, ਆਹ ਤਿੰਨ ਡਾਕੂਮੈਂਟ ਦੇ ਨਾਲ ਤੁਸੀਂ ਆ ਕੇ 10 ਲੱਖ ਦਾ ਇੰਸ਼ੋਰੈਂਸ ਦਾ ਆਪਣਾ ਜਿਹੜਾ ਕਵਰ ਹੈ, ਮੁੱਖ ਮੰਤਰੀ ਸਿਹਤ ਯੋਜਨਾ ਦਾ ਜਿਹੜਾ ਕਾਰਡ ਹੈ, ਉਹ ਆ ਕੇ ਇੱਥੋਂ ਬਣਾ ਕੇ ਲੈ ਜਾਓ। ਤੁਹਾਡੀ ਰਜਿਸਟ੍ਰੇਸ਼ਨ ਹੋ ਜਾਏਗੀ, ਤੁਸੀਂ ਐਲੀਜੀਬਲ ਹੋ ਗਏ। ਕਾਰਡ 2 ਤੋਂ 3 ਹਫ਼ਤੇ ਚ ਆਏਗਾ। ਉਹ ਇਸੇ ਤਰ੍ਹਾਂ ਸਾਡੇ ਜਿਹੜੇ ਵਲੰਟੀਅਰਸ ਆ, ਤੁਹਾਨੂੰ ਇਕੱਠੇ ਕਰਕੇ ਜਾਂ ਤੁਹਾਡੇ ਘਰ ਘਰ ਜਾ ਕੇ ਕਾਰਡ ਦੇ ਕੇ ਆਉਣਗੇ। ਇਹ ਇੱਕ ਬਹੁਤ ਵੱਡਾ ਰੈਵੋਲੂਸ਼ਨਰੀ, ਇਹੀ ਸਿਹਤ ਕ੍ਰਾਂਤੀ ਹੈ ਜੀ। ਪਹਿਲਾਂ ਮੁਹੱਲਾ ਕਲੀਨਿਕ ਹੈ ਜੀ ਪਟਿਆਲੇ ਦੇ ਵਿੱਚ, ਉਹਨਾਂ ਦੇ ਘਰ ਦੇ ਨੇੜੇ ਹੀ ਬਣਿਆ ਹੋਇਆ। ਉੱਥੋਂ ਜੇ ਖਾਂਸੀ, ਜ਼ੁਕਾਮ, ਬੁਖਾਰ, ਬਲੱਡ ਪ੍ਰੈਸ਼ਰ, ਸ਼ੂਗਰ ਦੀ ਦਵਾਈ ਉੱਥੇ ਲਓ, ਰੂਟੀਨ ਟੈਸਟ ਉੱਥੋਂ ਕਰਾਓ। ਜੇ ਇਨਡੋਰ, ਜੇ ਕਿਤੇ ਦਾਖਲ ਹੋਣਾ ਕਿਸੇ ਨੇ, ਕੋਈ ਸੀਰੀਅਸ ਬਿਮਾਰੀ ਹੈ, ਤਾਂ ਤੁਸੀਂ 10 ਲੱਖ ਦਾ ਇਲਾਜ ਆ ਕੇ ਜਦੋਂ ਮਰਜ਼ੀ ਕਰਾਓ।
ਸਰ, ਪਟਿਆਲੇ 'ਚ ਕਿੰਨੇ ਸੈਂਟਰ ਬਣਾਏ ਗਏ ਨੇ ਇਸ ਤਰ੍ਹਾਂ ਦੇ?
ਦੇਖੋ, ਇਹ ਤਕਰੀਬਨ ਤਕਰੀਬਨ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਹਰ ਮੁਹੱਲੇ ਦੇ ਵਿੱਚ, ਹਰ ਵਾਰਡ ਦੇ ਵਿੱਚ ਤਕਰੀਬਨ ਬਣ ਗਏ ਹੋਏ ਆ। ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਹੈ, ਜਿਹੜੇ ਵੱਡੇ ਪਿੰਡ ਆ ਉਹਨਾਂ ਦੇ ਵਿੱਚ ਬਣ ਗਏ ਹੈਗੇ ਆ। ਤੇ ਇਹ ਹੌਲੀ ਹੌਲੀ ਜਿਹੜਾ ਸਾਡਾ ਇਹਨਾਂ ਦਾ ਨੰਬਰ ਵੱਧਦਾ ਜਾਏਗਾ। ਮੇਰੇ ਖਿਆਲ 6000 ਹੈਗੇ ਆ, ਇਹਨਾਂ ਨੂੰ ਵਧਾ ਕੇ ਅਸੀਂ 9000 ਜਾਂ 10,000 ਕਰਾਂਗੇ। ਸਾਰੇ ਪਿੰਡ ਕਵਰ ਹੋਣਗੇ ਔਰ ਸਾਰਿਆਂ ਦੀ ਵਾਰੀ ਆਏਗੀ, ਕਿਸੇ ਦੀ ਪਹਿਲਾਂ, ਕਿਸੇ ਦੀ ਬਾਅਦ ਵਿੱਚ। ਅਗਲੇ 2-3 ਮਹੀਨੇ ਵਿੱਚ ਪੰਜਾਬ ਦੇ 3 ਕਰੋੜ ਲੋਕਾਂ ਦੀ ਜੇਬ ਦੇ ਵਿੱਚ ਅਸੀਂ 10 ਲੱਖ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾ
ਡਾਕਟਰ ਸਾਹਿਬ, ਜਿਸ ਤਰ੍ਹਾਂ ਪ੍ਰਾਈਵੇਟ ਕੰਪਨੀਆਂ ਦੀ ਇੰਸ਼ੋਰੈਂਸ ਕਰਾਈ ਹੋਈ ਹੈ ਲੋਕਾਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ?
ਦੇਖੋ, ਉਹਨਾਂ ਨੇ ਜਿਹੜੀ ਪਹਿਲਾਂ ਕਰਾਈ ਹੋਈ, ਉਹਨਾਂ ਨੇ ਪ੍ਰੀਮੀਅਮ ਦਿੱਤਾ ਹੋਇਆ। ਹੁਣ ਜਿਹਨਾਂ ਨੇ 10 ਲੱਖ ਤੱਕ ਇੰਸ਼ੋਰੈਂਸ ਲੈਣੀ ਆ, ਉਹਨਾਂ ਨੂੰ ਇੰਸ਼ੋਰੈਂਸ ਲੈਣ ਦੀ ਲੋੜ ਨਹੀਂ ਹੈ।
ਪਿੱਛੇ।
ਹਾਂ, ਜਿਹੜੇ ਬੰਦੇ ਕੋਈ ਬਹੁਤ ਅਮੀਰ ਹੈਗੇ ਆ, ਜਿਨ੍ਹਾਂ ਨੇ ਕੋਈ ਕਰੋੜ ਦੀ ਜਾਂ ਹੋਰ ਲਈ ਹੋਈ ਆ, ਉਹਨਾਂ ਦਾ ਮੈਂ ਤਾਂ ਕਹੂੰਗਾ ਠੀਕ ਹੈ ਜੀ, ਗੁੱਡ ਵਿਸ਼ਿਜ਼ ਹੈ, ਚੰਗੀ ਗੱਲ ਹੈ, ਤੁਸੀਂ ਕਰਾਓ। ਸਾਡਾ ਜਿਹੜਾ ਮਕਸਦ ਹੈ, ਜਿਹੜਾ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਦਾ ਮਕਸਦ ਹੈ ਕਿ ਜਿਹੜੇ ਆਮ ਲੋਕ ਹੈ, ਜਿਹੜੇ ਇਹਨਾਂ ਗਲੀਆਂ 'ਚ ਰਹਿੰਦੇ ਆ, ਛੋਟੀਆਂ ਛੋਟੀਆਂ ਦੁਕਾਨਾਂ ਕਰਦੇ ਆ, ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਆ, ਸਾਡੇ ਲਈ ਅਨਾਜ ਪੈਦਾ ਕਰਦੇ ਆ, ਫਲ ਸਬਜ਼ੀਆਂ ਪੈਦਾ ਕਰਦੇ ਆ, ਜਿਹੜੇ ਰੇਹੜੀਆਂ ਲੈ ਕੇ ਸਾਡੇ ਘਰਾਂ ਤੱਕ ਪਹੁੰਚਾਉਂਦੇ ਆ, ਜਿਹੜੇ ਸਾਡੇ ਮਕਾਨ ਬਣਾਉਂਦੇ ਆ, ਜਿਹੜੇ ਮਿਹਨਤਕਸ਼ ਹੈ, ਸਰਕਾਰੀ ਕਰਮਚਾਰੀ ਆ, ਪੈਨਸ਼ਨਰਸ ਹੈ, ਸਾਡਾ ਮਕਸਦ ਹੈ ਵੀ ਉਹਨਾਂ ਨੂੰ ਜਿਹੜੇ ਹੈਗੇ ਆ, ਜਿਹੜੇ ਆਮ ਬੰਦੇ ਆ, ਜਿਹੜੇ ਦਸਾਂ ਨੌਹਾਂ ਦੀ ਮਿਹਨਤ ਕਰਦੇ ਆ, ਉਹਨਾਂ ਨੂੰ ਅਸੀਂ 10 ਲੱਖ ਦੀ ਇੰਸ਼ੋਰੈਂਸ ਦੇਣੀ ਆ। ਜਿਹੜੇ ਅਮੀਰ ਬੰਦੇ ਆ, ਉਹ ਤਾਂ ਖਰੀਦ ਹੀ ਲੈਂਦੇ ਆ, ਉਹ ਤਾਂ ਵਿਦੇਸ਼ ਵੀ ਚਲੇ ਜਾਂਦੇ ਆ। ਸਾਡੇ ਪਹਿਲੇ ਪੋਲੀਟੀਸ਼ੀਅਨ ਵਿਦੇਸ਼ ਜਾਂਦੇ ਸੀ ਆਪਣਾ ਇਲਾਜ ਕਰਾਉਣ। ਤੇ ਸਾਡਾ ਮਕਸਦ ਹੈ ਵੀ ਜਿਹੜੇ ਮਿਹਨਤਕਸ਼ ਹੈ, ਕਿਸਾਨ, ਮਜ਼ਦੂਰ, ਕਰਮਚਾਰੀ, ਵਪਾਰੀ, ਅਸੀਂ ਉਹਨਾਂ ਦੀ ਜਿਹੜੀ ਦੇਖਭਾਲ ਕਰਨੀ ਆ, ਉਹਨਾਂ ਵਾਸਤੇ ਜਿਹੜੀ ਸਕੀਮ ਹੈ, ਇਹ ਬਹੁਤ ਲਾਹੇਵੰਦ ਹੈ, ਇੱਕ ਵਰਦਾਨ ਹੈ ਉਹਨਾਂ ਵਾਸਤੇ। ਕਿਉਂਕਿ ਪਹਿਲਾਂ ਲੋਕ ਜਿਹੜਾ ਸੀਗਾ, ਜੇ ਜਿਹੜੀ ਇਹ ਇੰਸ਼ੋਰੈਂਸ ਜਿਹੜੀ ਹੈਗੀ ਆ, ਇਹਨਾਂ ਨੇ 32,000 ਚ, ਕਿਸੇ ਨੇ 33,000 ਚ ਲਈ ਆ, ਜੇ ਦੋ ਬੰਦਿਆਂ ਵਾਸਤੇ, ਜੇ ਇਸ ਹਿਸਾਬ ਨਾਲ ਕੈਲਕੂਲੇਟ ਕਰੋਗੇ ਤਾਂ ਤੁਸੀਂ ਸਮਝ ਲਓ ਕਿ ਪੰਜਾਬ ਦੇ ਲੋਕਾਂ ਦਾ ਹਰ ਸਾਲ ਘੱਟੋ ਘੱਟ ਵੀ 4-5 ਹਜ਼ਾਰ ਕਰੋੜ ਰੁਪਈਆ ਬਚਦਾ। ਤੇ ਉਹ ਪੈਸੇ ਉਹ ਆਪਣਾ ਘਰ ਬਣਾਉਣ ਲਈ, ਕੋਈ ਅਪਲਾਇੰਸ ਖਰੀਦਣ ਲਈ, ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ, ਚੰਗੇ ਕੱਪੜਿਆਂ ਵਾਸਤੇ, ਟਰੈਵਲ ਕਰਨ ਵਾਸਤੇ, ਕੋਈ ਤੀਰਥ ਯਾਤਰਾ ਕਰਨ ਵਾਸਤੇ, ਕਿਸੇ ਹੋਰ ਕੰਮ ਲਈ ਵਰਤ।
ਡਾਕਟਰ ਸਾਹਿਬ, ਠੀਕਰੀ ਵਾਲੇ ਬੇਅਦਬੀ ਦੇ ਵਿੱਚ ਕਾਂਗਰਸ ਦਾ ਹੱਥ ਦੱਸਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇ?
ਬੜਾ ਅਨਫੋਰਚੂਨੇਟ ਹੈ ਜੀ। ਮਤਲਬ ਦੇਖੋ, ਮੈਂ ਅਜੇ I leave it to the security forces ਕਿ ਉਹ ਜਿਹੜੀਆਂ ਡਿਟੇਲਸ ਦੇਣਗੇ। ਮੈਂ ਡਿਟੇਲਸ ਜਾਏ ਤੋਂ ਬਗੈਰ ਇਹ ਜਿਵੇਂ ਮੈਨੂੰ ਇਹ ਯਾਦ ਕਰਾਉਂਦਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ, ਜੋ ਅਸੀਂ ਹਿਸਟਰੀ ਪੜ੍ਹਦੇ ਹੁੰਦੇ ਸੀ, ਜਦੋਂ ਇੰਡੀਆ ਪਾਕਿਸਤਾਨ ਜਦੋਂ ਪਾਰਟੀਸ਼ਨ ਹੋਈ ਆ, ਉਦੋਂ ਆਹ ਸਾਰਾ ਕੁਝ ਹੁੰਦਾ ਹੁੰਦਾ ਸੀ ਕਿ ਵੀ ਰੈਗੂਲਰ ਬੇਸਿਸ ਦੇ ਉੱਤੇ ਵੀ ਕਿਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਜਾਂ ਜਿਹੜੇ ਹੈਗੇ ਆ ਆਪਣੇ ਹਿੰਦੂ ਆ, ਉਹਨਾਂ ਦੇ ਬਾਹਰ ਗਾਂ ਨੂੰ ਮਾਰ ਕੇ ਉਹਦੀ ਪੂਛ ਗੇਰਤੀ, ਤੇ ਜਿਹੜੇ ਮੁਸਲਮਾਨ ਆ ਉੱਥੇ ਸੂਰ ਨੂੰ ਮਾਰ ਕੇ ਗੇਰਤਾ ਜਾਂ ਉਹਦੀ ਪੂਛ ਗੇਰਤੀ ਕੱਟ ਕੇ ਜਾਂ ਉਹਦੇ ਕੰਨ ਵੱਢ ਕੇ ਗੇਰਤੇ। ਇਹ ਸਮਾਜ ਦੇ ਵਿੱਚ ਡਿਸਕੋਰਡ ਕਰਨ ਦੇ, ਇਹ ਜਿਹੜਾ ਵੀ ਬੰਦਾ ਕਰ ਰਿਹਾ, ਬਹੁਤ ਘਿਨਾਉਣੀ ਹਰਕਤ ਕਰ ਰਿਹਾ। ਪੰਜਾਬ ਦੇ ਲੋਕਾਂ ਨੇ ਬਹੁਤ ਸੰਤਾਪ ਭੋਗਿਆ ਔਰ ਉਹ ਸਿਆਣੇ ਹੋ ਚੁੱਕੇ ਆ ਤੇ ਉਹ ਜਿਹੜੇ ਇਹੋ ਜਿਹੇ ਬੰਦੇ ਆ, ਬੈਡ ਐਲੀਮੈਂਟਸ ਆ, ਉਹ ਫੜੇ ਜਾ ਰਹੇ ਆ ਸਾਰੇ। ਜਦੋਂ ਦੀ ਸਾਡੀ ਸਰਕਾਰ ਆਈ ਆ, ਮੈਂ ਨਹੀਂ ਕਹਿੰਦਾ ਬੇਅਦਬੀ ਨਹੀਂ ਹੋਈ, ਬਟ ਕੋਈ ਵੀ ਬੇਅਦਬੀ ਕਰਨ ਵਾਲਾ ਉਸ ਤੋਂ ਬਾਅਦ ਬਚਿਆ ਨਹੀਂ। ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਅਸੀਂ ਨਾਲ ਦੀ ਨਾਲ ਜਿਹੜਾ ਵੀ ਕ੍ਰਾਈਮ ਹੋ ਰਿਹਾ, ਇਹ not only ਕਿ ਜੀ ਇਹ ਜਿਹੜੀ ਬੇਅਦਬੀਆਂ ਕੀਤੀਆਂ ਜਾ ਰਹੀਆਂ, ਜਿਵੇਂ ਥ੍ਰੈਟ ਕਾਲਸ ਆ, ਕਦੇ ਕਿਸੇ ਸਕੂਲ 'ਚ, ਕਦੇ ਕਿਸੇ ਮਤਲਬ ਉਹਦੇ 'ਚ, ਮਤਲਬ ਇਹ ਵੀ ਜਿਹੜੇ ਬੰਦੇ ਜਿਹੜੇ ਬਾਹਰ ਬੈਠੇ ਹੋਏ ਆ, ਉਹ ਵੀ ਆਇਡੈਂਟੀਫਾਈ ਕਰ ਲਏ ਆ। 60 ਦੇ ਕਰੀਬ ਗੈਂਗਸਟਰ ਆ ਜਿਹੜੇ ਕੈਨੇਡਾ 'ਚ, ਅਮਰੀਕਾ 'ਚ, ਹੋਰ ਜਿਹੜੇ ਗਲਫ ਕੰਟਰੀਜ਼ ਬੈਠੇ ਹੋਏ, ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਲਿਆ, ਉਹਨਾਂ ਨੂੰ ਵੀ ਘੜੀਸ ਕੇ ਲੈ ਕੇ ਆਵਾਂਗੇ। ਅਸੀਂ ਇਹ ਹਾਲਾਤ ਨੂੰ ਕਾਬੂ ਕਰਾਂਗੇ ਔਰ ਜਿਸ ਜਿਸ ਤਰ੍ਹਾਂ ਅਸੀਂ ਅੱਛਾ ਕੰਮ ਕਰ ਰਹੇ ਹਾਂ, ਸਿਹਤ ਸਹੂਲਤਾਂ ਅੱਛੀਆਂ ਕਰ ਰਹੇ ਹਾਂ, ਐਜੂਕੇਸ਼ਨ ਅੱਛੀਆਂ ਕਰ ਰਹੇ ਹਾਂ, ਲੋਕਾਂ ਨੂੰ ਨੌਕਰੀਆਂ ਦੇ ਰਹੇ ਹਾਂ, ਇਹਨਾਂ ਨੂੰ ਹਜ਼ਮ ਨਹੀਂ ਹੋ ਰਿਹਾ। ਇਹਨਾਂ ਨੂੰ ਲੱਗਦਾ ਕਿ ਸਾਡਾ ਤਾਂ ਚਾਂਸ ਗਿਆ ਸੀ ਤਾਂ ਮੁੜ ਕੇ ਤਾਂ ਮੁੱਖ ਮੰਤਰੀ ਬਣਨ ਪਿੱਛੇ ਲੜਦੇ ਆ। ਜਿਹੜੇ ਮੁੱਖ ਮੰਤਰੀ ਦੀ ਮਤਲਬ ਕੁਰਸੀ ਪਿੱਛੇ ਇੱਕ ਦੂਜੇ ਦੀ ਪੱਗ ਨੂੰ ਹੱਥ ਕਈ ਖੜੇ ਆ, ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਆ, ਉਹਨਾਂ ਤੋਂ ਕੀ ਐਕਸਪੈਕਟ ਕਰਦੇ ਆ ਪੰਜਾਬ ਦੇ ਲੋਕ? ਤੇ ਅਸੀਂ ਆਪਣੇ ਕੰਮ ਤੇ ਧਿਆਨ, ਅਸੀਂ ਆਪਣਾ ਕੰਮ ਵੀ ਕਰਾਂਗੇ, ਜਿਹੜੇ ਗੈਂਗਸਟਰ ਆ ਇਹਨਾਂ ਦਾ ਵੀ ਹਿਸਾਬ ਕਿਤਾਬ ਕਰਾਂਗੇ, ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦਾ ਵੀ ਹਿਸਾਬ ਕਿਤਾਬ ਕਰਾਂਗੇ। ਅਸੀਂ ਆਪਣੇ ਬੱਚਿਆਂ ਨੂੰ ਨਸ਼ੇ ਚੋਂ ਵੀ ਕੱਢਾਂਗੇ ਔਰ ਜਿਹੜੀ ਇਹ ਵਾਇਲੈਂਸ ਦਾ ਸਾਈਕਲ ਇਹਨਾਂ ਨੇ ਚਲਾਇਆ ਉਹਦੇ 'ਚੋਂ ਵੀ ਕੱਢਾਂਗੇ, ਬੇਅਦਬੀ ਵਾਲੇ 'ਚੋਂ ਵੀ ਕੱਢਾਂਗੇ।
26 ਜਨਵਰੀ ਤੋਂ ਪਹਿਲੇ ਹੀ ਬਲਾਸਟ ਹੋ ਗਏ ਨੇ, ਹੁਣ ਤਾਜ਼ਾ ਤਾਜ਼ਾ ਸਰਹੰਦ ਦੇ ਵਿੱਚ ਬਲਾਸਟ ਹੋਇਆ ਰੇਲਵੇ ਲਾਈਨ ਦੇ ਉੱਪਰ।
ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਸਿਨਿਸਟਰ ਡਿਜ਼ਾਈਨ ਹੈ ਜੀ, ਇੱਕ ਕਨਸਪੀਰੇਸੀ ਹੈ ਪੰਜਾਬ ਦੇ ਖਿਲਾਫ, ਪੰਜਾਬ ਦੀ ਤਰੱਕੀ ਦੇ ਖਿਲਾਫ। ਜਿੰਨੇ ਵੀ ਸਾਡੇ ਜਿਹੜੇ ਪੰਜਾਬ ਦੇ ਦੁਸ਼ਮਣ ਹੈ, ਚਾਹੇ ਉਹ ਦੇਸ਼ ਤੋਂ ਬਾਹਰ ਹੈ, ਜਿਹੜੇ ਬਾਹਰੋਂ ਡਰੱਗਸ ਭੇਜਦੇ ਆ ਜਾਂ ਜਿਹੜੇ ਇੱਥੇ ਲਿਆ ਕੇ ਅੱਗੇ ਵੰਡਦੇ ਆ, ਇਹ ਜਿਹੜੇ ਪੰਜਾਬ ਦੇ ਦੁਸ਼ਮਣ ਆ ਇਸ ਵੇਲੇ ਬਹੁਤ ਡੈਸਪਰੇਟ ਆ ਵੀ ਪੰਜਾਬ 'ਚ ਕੰਮ ਹੋ ਰਿਹਾ। ਉਹਨਾਂ ਨੂੰ ਤਾਂ ਆ ਜਦੋਂ ਦਾ ਅਸੀਂ ਇੰਸ਼ੋਰੈਂਸ ਦੀ ਸਕੀਮ, ਜਦੋਂ ਵੀ ਅਸੀਂ ਕੋਈ ਚੰਗੀ ਸਕੀਮ ਲੈ ਕੇ ਆਉਂਦੇ ਆ, ਉਦੋਂ ਕੋਈ ਨਾ ਕੋਈ ਮਾੜੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਲੋਕਾਂ ਨੂੰ ਵੀ ਮੈਂ ਕਹਿੰਦਾ ਤੁਸੀਂ ਸੁਚੇਤ ਰਹੋ, ਜਿਹੜੇ ਬੈਡ ਐਲੀਮੈਂਟਸ ਹੈ, ਪੁਲਿਸ ਨੇ ਜਿਹੜੀ ਤੁਹਾਡੀ ਐਂਟੀ ਗੈਂਗਸਟਰ ਜਿਹੜੀ ਹੈਲਪਲਾਈਨ ਵੀ ਨੰਬਰ ਦਿੱਤੀ ਹੈ, ਡਰੱਗਸ ਦੀ ਦਿੱਤੀ ਹੈ, ਪੂਰੀਆਂ ਕੌਨਫੀਡੈਂਸ਼ੀਅਲ ਹੈ। ਸਿਹਤ ਬਾਰੇ ਸਾਡੀ 104 ਨੰਬਰ ਹੈ, ਤੁਹਾਨੂੰ ਕੋਈ ਦਿੱਕਤ ਹੋਵੇ ਤੁਹਾਡੀ ਸਰਕਾਰ ਤੁਹਾਡੇ ਨਾਲ ਖੜੀ ਹੈ। ਇਹਨਾਂ ਨੂੰ ਅਸੀਂ ਕਰ ਲਾਂਗੇ ਜੀ ਕਾਬੂ, ਇਹਨਾਂ ਦੀ ਜ਼ਿੰਦਗੀ ਲੰਮੀ ਨਹੀਂ, ਇਹਨਾਂ ਨੂੰ 2-4 ਹਫ਼ਤੇ ਵਿੱਚ ਨਿਬੇੜ ਦਾਂਗੇ ਇਹਨਾਂ ਦਾ।